ਤੁਸੀਂ ਤੇ ਮੈਂ ਹਰਮਨਜੀਤ ਕੌਰ। ਇੱਕ ਵਾਰ ਫਿਰ ਦੇਸ਼ ਦੇ ਵਿੱਚ ਵੱਡਾ ਰੇਲ ਹਾਦਸਾ ਵਾਪਰਿਆ, ਜਿੱਥੇ ਇੱਕ ਟ੍ਰੇਨ ਪਟਰੀ ਤੋਂ ਥੱਲੇ ਉਤਰ ਗਈ। ਟ੍ਰੇਨ ਦੇ ਵੀਹ ਡੱਬੇ ਪਟਰੀ ਤੋਂ ਥੱਲੇ ਉਤਰ ਗਏ, ਜਿਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕ ਇੱਕਦਮ ਡਰ ਗਏ ਤੇ ਹਾਦਸਾ ਟ੍ਰੇਨ ਦੇ ਨਾਲ ਕਿਸੇ ਪੱਥਰ ਦੇ ਵੱਜਣ ਦੇ ਨਾਲ ਵਾਪਰਿਆ ਦੱਸਿਆ ਜਾ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਰਿਹਾ। ਦੱਸਦੀ ਕਿ ਰਾਤ ਜੋ ਢਾਈ ਵਜੇ ਦੇ ਕਰੀਬ ਦਾ ਇਹ ਹਾਦਸਾ ਦੱਸਿਆ ਜਾ ਰਿਹਾ, ਜਦੋਂ ਸਾਬਰਮਤੀ ਐਕਸਪ੍ਰੈਸ ਯਾਤਰੀ ਟ੍ਰੇਨ ਦੇ ਵੀਹ ਡੱਬੇ ਪਟਰੀ ਤੋਂ ਉਤਰ ਗਏ। ਇਹ ਹਾਦਸਾ ਕਾਨਪੁਰ ਰੇਲਵੇ ਸਟੇਸ਼ਨ ਨੇੜੇ ਵਾਪਰਿਆ, ਜਦੋਂ ਟ੍ਰੇਨ ਝਾਂਸੀ ਜਾ ਰਹੀ ਸੀ। ਵਾਰਾਣਸੀ ਤੋਂ ਅਹਿਮਦਾਬਾਦ ਜਾ ਰਹੀ sabarmati express ਕਰੀਬ ਢਾਈ ਵਜੇ ਕਾਨਪੁਰ ਦੇ ਭੀਮਸੇਨ ਸਟੇਸ਼ਨ ਨੇੜੇ ਪਟਰੀ ਤੋਂ ਉਤਰ ਗਈ। ਇਸ ਹਾਦਸੇ 'ਚ ਹਾਲਾਂਕਿ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ ਤੇ ਨਾ ਹੀ ਕਿਸੇ ਜ਼ਖਮੀ ਹੋਣ ਦੀ ਖਬਰ ਆਈ ਹੈ। ਡਰਾਈਵਰ ਦੇ ਅਨੁਸਾਰ ਪੱਥਰ ਨਾਲ ਇੰਜਨ ਨਾਲ ਟਕਰਾ ਗਿਆ, ਜਿਸ ਕਾਰਨ ਇੰਜਨ ਦਾ ਕੈਟਲ ਗਾਰਡ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਕਾਨਪੁਰ ਸੈਂਟਰਲ ਤੋਂ ਰੇਲਵੇ ਹਾਦਸੇ ਵਾਲੀ ਗੱਡੀ ਨੂੰ ਮੌਕੇ ਤੇ ਭੇਜਿਆ ਗਿਆ। ਭਾਰਤੀ ਰੇਲਵੇ ਨੇ ਐਮਰਜੈਂਸੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ। ਦੱਸਦੀ ਕਿ ਟ੍ਰੇਨ ਦੇ ਨਾਲ ਜੋ ਪੱਥਰ ਟਕਰਾਉਣ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ, ਜਿਸ ਦੇ ਨਾਲ ਟ੍ਰੇਨ ਪਟਰੀ ਤੋਂ ਥੱਲੇ ਉਤਰ ਗਈ। ਲੋਕਾਂ ਦੇ ਦੱਸਣ ਮੁਤਾਬਕ ਇੱਕਦਮ ਜ਼ੋਰਦਾਰ ਆਵਾਜ਼ ਆਈ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਜੋ ਡੱਬੇ ਆ ਉਹ ਵੀ ਕੰਬਣਾ ਸ਼ੁਰੂ ਹੋ ਗਏ। ਹਾਲਾਂਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹ ਵੱਡਾ ਹਾਦਸਾ ਵਾਪਰ ਸਕਦਾ ਸੀ।
ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਵੀ ਟਵਿੱਟਰ ਤੇ ਪੋਸਟ ਸਾਂਝੀ ਕੀਤੀ ਹੈ। ਉਹਨਾਂ ਲਿਖਿਆ ਕਿ ਸਾਬਰਮਤੀ ਐਕਸਪ੍ਰੈਸ ਦਾ ਇੰਜਨ ਅੱਜ ਤੜਕੇ ਦੋ ਵੱਜ ਕੇ ਪੈਂਤੀ ਮਿੰਟ ਤੇ ਕਾਨਪੁਰ ਨੇੜੇ ਪਟਰੀ ਤੇ ਰੱਖੀ ਇੱਕ ਵਸਤੂ ਨਾਲ ਟਕਰਾ ਗਿਆ ਅਤੇ ਪਟਰੀ ਤੋਂ ਉਤਰ ਗਿਆ। IB ਅਤੇ ਯੂਪੀ ਪੁਲਿਸ ਮੌਕੇ ਤੇ ਤੈਨਾਤ ਹੈ ਤੇ ਕੰਮ ਚੱਲ ਰਿਹਾ। ਉੱਥੇ ਹੀ ਯਾਤਰੀ ਜੋ ਠੀਕ ਠਾਕ ਦੱਸੇ ਜਾ ਰਹੇ ਨੇ। ਇਸ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਕੋਈ ਵੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀ। ਟ੍ਰੇਨ ਦੇ ਵੀਹ ਡੱਬੇ ਆ ਜੋ ਪਟਰੀ ਤੋਂ ਥੱਲੇ ਉਤਰ ਗਏ। ਇੱਕ ਵੱਡਾ ਹਾਦਸਾ ਹੁੰਦੇ ਹੁੰਦੇ ਬਚਾਅ ਹੋਇਆ। ਟ੍ਰੇਨ ਦੇ ਅੱਗੇ ਪੱਥਰ ਆਉਣ ਦੇ ਕਾਰਨ ਇਹ ਹਾਦਸਾ ਵਾਪਰਿਆ।
द्वारा ये बताया गया है कि बाईस जो है बोगियां जो है ट्रेन से वो पटरी से उतरी हैं, लेकिन गनीमत ये है कि कोई घायल नहीं हुआ है, कोई हताहत नहीं हुआ है, सब सेफ है। और इनको जो है बसों के द्वारा जो है स्टेशन दोबारा भेजा भी जा रहा है। और अभी रेलवे द्वारा अभी बताया गया है कि मेमो ट्रेन भी आ रही है, जिससे लोगों को स्टेशन दोबारा भेजा जाएगा।
सर, आप लोग लगातार राहत कार्य में लगे हैं, यहाँ दिख रहा है, तो अभी किस तरह से रिलीफ यात्रियों को जो यहाँ पर ट्रैक पे बैठे हुए हैं उनको किस तरह से रिलीफ?
देखिए, इन लोगों को सबको जो है पानी, कुछ खाने का, चाय, जो संभव हो पा रहा है वो करा जा रहा है। बाकी कोई जो है दिक्कत नहीं है। पुलिस के लोग, प्रशासन के लोग, सब रेलवे के लोग सब यहाँ पे लगे हुए हैं, सब सहायता कर रहे हैं।
सर, एक लास्ट, क्या किसी प्रकार की कोई कैजुअलिटी या इंजर्ड कोई?
नहीं, कोई नहीं, कोई कैजुअलिटी नहीं हुई है, कोई इंजर्ड नहीं हुआ है। ये।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇੱਕ ਵਾਰ ਫਿਰ ਦੇਸ਼ ਦੇ ਵਿੱਚ ਵੱਡਾ ਰੇਲ ਹਾਦਸਾ ਵਾਪਰਿਆ, ਜਿੱਥੇ ਇੱਕ ਟ੍ਰੇਨ ਪਟਰੀ ਤੋਂ ਥੱਲੇ ਉਤਰ ਗਈ। ਟ੍ਰੇਨ ਦੇ ਵੀਹ ਡੱਬੇ ਪਟਰੀ ਤੋਂ ਥੱਲੇ ਉਤਰ ਗਏ, ਜਿਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕ ਇੱਕਦਮ ਡਰ ਗਏ ਤੇ ਹਾਦਸਾ ਟ੍ਰੇਨ ਦੇ ਨਾਲ ਕਿਸੇ ਪੱਥਰ ਦੇ ਵੱਜਣ ਦੇ ਨਾਲ ਵਾਪਰਿਆ ਦੱਸਿਆ ਜਾ ਰਿਹਾ। ਦੱਸਦੀ ਕਿ ਰਾਤ ਜੋ ਢਾਈ ਵਜੇ ਦੇ ਕਰੀਬ ਦਾ ਇਹ ਹਾਦਸਾ ਦੱਸਿਆ ਜਾ ਰਿਹਾ, ਜਦੋਂ ਸਾਬਰਮਤੀ ਐਕਸਪ੍ਰੈਸ ਯਾਤਰੀ ਟ੍ਰੇਨ ਦੇ ਵੀਹ ਡੱਬੇ ਪਟਰੀ ਤੋਂ ਉਤਰ ਗਏ। ਇਹ ਹਾਦਸਾ ਕਾਨਪੁਰ ਰੇਲਵੇ ਸਟੇਸ਼ਨ ਨੇੜੇ ਵਾਪਰਿਆ, ਜਦੋਂ ਟ੍ਰੇਨ ਝਾਂਸੀ ਜਾ ਰਹੀ ਸੀ। ਵਾਰਾਣਸੀ ਤੋਂ ਅਹਿਮਦਾਬਾਦ ਜਾ ਰਹੀ ਸਾਬਰਮਤੀ ਐਕਸਪ੍ਰੈਸ ਕਰੀਬ ਢਾਈ ਵਜੇ ਕਾਨਪੁਰ ਦੇ ਭੀਮਸੇਨ ਸਟੇਸ਼ਨ ਨੇੜੇ ਪਟਰੀ ਤੋਂ ਉਤਰ ਗਈ। ਇਸ ਹਾਦਸੇ 'ਚ ਹਾਲਾਂਕਿ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ ਤੇ ਨਾ ਹੀ ਕਿਸੇ ਜ਼ਖਮੀ ਹੋਣ ਦੀ ਖਬਰ ਆਈ ਹੈ। ਡਰਾਈਵਰ ਦੇ ਅਨੁਸਾਰ ਪੱਥਰ ਨਾਲ ਇੰਜਨ ਨਾਲ ਟਕਰਾ ਗਿਆ, ਜਿਸ ਕਾਰਨ ਇੰਜਨ ਦਾ ਕੈਟਲ ਗਾਰਡ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਕਾਨਪੁਰ ਸੈਂਟਰਲ ਤੋਂ ਰੇਲਵੇ ਹਾਦਸੇ ਵਾਲੀ ਗੱਡੀ ਨੂੰ ਮੌਕੇ ਤੇ ਭੇਜਿਆ ਗਿਆ। ਭਾਰਤੀ ਰੇਲਵੇ ਨੇ ਐਮਰਜੈਂਸੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ। ਦੱਸਦੀ ਕਿ ਟ੍ਰੇਨ ਦੇ ਨਾਲ ਜੋ ਪੱਥਰ ਟਕਰਾਉਣ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ, ਜਿਸ ਦੇ ਨਾਲ ਟ੍ਰੇਨ ਪਟਰੀ ਤੋਂ ਥੱਲੇ ਉਤਰ ਗਈ। ਲੋਕਾਂ ਦੇ ਦੱਸਣ ਮੁਤਾਬਕ ਇੱਕਦਮ ਜ਼ੋਰਦਾਰ ਆਵਾਜ਼ ਆਈ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਜੋ ਡੱਬੇ ਆ ਉਹ ਵੀ ਕੰਬਣਾ ਸ਼ੁਰੂ ਹੋ ਗਏ। ਹਾਲਾਂਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹ ਵੱਡਾ ਹਾਦਸਾ ਵਾਪਰ ਸਕਦਾ ਸੀ। ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਵੀ ਟਵਿੱਟਰ ਤੇ ਪੋਸਟ ਸਾਂਝੀ ਕੀਤੀ ਹੈ। ਉਹਨਾਂ ਲਿਖਿਆ ਕਿ ਸਾਬਰਮਤੀ ਐਕਸਪ੍ਰੈਸ ਦਾ ਇੰਜਨ ਅੱਜ ਤੜਕੇ ਦੋ ਵੱਜ ਕੇ ਪੈਂਤੀ ਮਿੰਟ ਤੇ ਕਾਨਪੁਰ ਨੇੜੇ ਪਟਰੀ ਤੇ ਰੱਖੀ ਇੱਕ ਵਸਤੂ ਨਾਲ ਟਕਰਾ ਗਿਆ ਅਤੇ ਪਟਰੀ ਤੋਂ ਉਤਰ ਗਿਆ। IB ਅਤੇ ਯੂਪੀ ਪੁਲਿਸ ਮੌਕੇ ਤੇ ਤੈਨਾਤ ਹੈ ਤੇ ਕੰਮ ਚੱਲ ਰਿਹਾ। ਉੱਥੇ ਹੀ ਯਾਤਰੀ ਜੋ ਠੀਕ ਠਾਕ ਦੱਸੇ ਜਾ ਰਹੇ ਨੇ। ਇਸ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਕੋਈ ਵੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀ। ਟ੍ਰੇਨ ਦੇ ਵੀਹ ਡੱਬੇ ਆ ਜੋ ਪਟਰੀ ਤੋਂ ਥੱਲੇ ਉਤਰ ਗਏ। ਇੱਕ ਵੱਡਾ ਹਾਦਸਾ ਹੁੰਦੇ ਹੁੰਦੇ ਬਚਾਅ ਹੋਇਆ। ਟ੍ਰੇਨ ਦੇ ਅੱਗੇ ਪੱਥਰ ਆਉਣ ਦੇ ਕਾਰਨ ਇਹ ਹਾਦਸਾ ਵਾਪਰਿਆ।
द्वारा ये बताया गया है कि बाईस जो है बोगियां जो हैं ट्रेन से वो पटरी से उतरी हैं, लेकिन गनीमत यह है कि कोई घायल नहीं हुआ है, कोई हताहत नहीं हुआ है, सब सेफ है। और इनको जो है बसों के द्वारा जो है स्टेशन दोबारा भेजा भी जा रहा है। और अभी रेलवे द्वारा अभी बताया गया है कि मेमो ट्रेन भी आ रही है, जिससे लोगों को स्टेशन दोबारा भेजा जाएगा।
सर, आप लोग लगातार राहत कार्य में लगे हैं, यहाँ दिख रहा है, तो अभी किस तरह से रिलीफ यात्रियों को जो यहाँ पर ट्रैक पे बैठे हुए हैं उनको किस तरह से रिलीफ?
देखिए, इन लोगों को सबको जो है पानी, कुछ खाने का, चाय, जो संभव हो पा रहा है वो करा जा रहा है। बाकी कोई जो है दिक्कत नहीं है। पुलिस के लोग, प्रशासन के लोग, सब रेलवे के लोग सब यहाँ पे लगे हुए हैं, सब सहायता कर रहे हैं।
सर, एक लास्ट, क्या किसी प्रकार की कोई कैजुअलिटी या इंजर्ड कोई?
नहीं, कोई नहीं, कोई कैजुअलिटी नहीं हुई है, कोई इंजर्ड नहीं हुआ है, यही अच्छी बात है। द्वारा ये बताया गया।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇੱਕ ਵਾਰ ਫਿਰ ਦੇਸ਼ ਦੇ ਵਿੱਚ ਵੱਡਾ ਰੇਲ ਹਾਦਸਾ ਵਾਪਰਿਆ, ਜਿੱਥੇ ਇੱਕ ਟ੍ਰੇਨ ਪਟਰੀ ਤੋਂ ਥੱਲੇ ਉਤਰ ਗਈ। ਟ੍ਰੇਨ ਦੇ ਵੀਹ ਡੱਬੇ ਪਟਰੀ ਤੋਂ ਥੱਲੇ ਉਤਰ ਗਏ, ਜਿਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕ ਇੱਕਦਮ ਡਰ ਗਏ ਤੇ ਹਾਦਸਾ ਟ੍ਰੇਨ ਦੇ ਨਾਲ ਕਿਸੇ ਪੱਥਰ ਦੇ ਵੱਜਣ ਦੇ ਨਾਲ ਵਾਪਰਿਆ ਦੱਸਿਆ ਜਾ ਰਿਹਾ। ਦੱਸਦੀ ਕਿ ਰਾਤ ਜੋ ਢਾਈ ਵਜੇ ਦੇ ਕਰੀਬ ਦਾ ਇਹ ਹਾਦਸਾ ਦੱਸਿਆ ਜਾ ਰਿਹਾ, ਜਦੋਂ ਸਾਬਰਮਤੀ ਐਕਸਪ੍ਰੈਸ ਯਾਤਰੀ ਟ੍ਰੇਨ ਦੇ ਵੀਹ ਡੱਬੇ ਪਟਰੀ ਤੋਂ ਉਤਰ ਗਏ। ਇਹ ਹਾਦਸਾ ਕਾਨਪੁਰ ਰੇਲਵੇ ਸਟੇਸ਼ਨ ਨੇੜੇ ਵਾਪਰਿਆ, ਜਦੋਂ ਟ੍ਰੇਨ ਝਾਂਸੀ ਜਾ ਰਹੀ ਸੀ। ਵਾਰਾਣਸੀ ਤੋਂ ਅਹਿਮਦਾਬਾਦ ਜਾ ਰਹੀ sabarmati express ਕਰੀਬ ਢਾਈ ਵਜੇ ਕਾਨਪੁਰ ਦੇ ਭੀਮਸੇਨ ਸਟੇਸ਼ਨ ਨੇੜੇ ਪਟਰੀ ਤੋਂ ਉਤਰ ਗਈ। ਇਸ ਹਾਦਸੇ 'ਚ ਹਾਲਾਂਕਿ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ ਤੇ ਨਾ ਹੀ ਕਿਸੇ ਜ਼ਖਮੀ ਹੋਣ ਦੀ ਖਬਰ ਆਈ ਹੈ। ਡਰਾਈਵਰ ਦੇ ਅਨੁਸਾਰ ਪੱਥਰ ਨਾਲ ਇੰਜਨ ਨਾਲ ਟਕਰਾ ਗਿਆ, ਜਿਸ ਕਾਰਨ ਇੰਜਨ ਦਾ ਕੈਟਲ ਗਾਰਡ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਕਾਨਪੁਰ ਸੈਂਟਰਲ ਤੋਂ ਰੇਲਵੇ ਹਾਦਸੇ ਵਾਲੀ ਗੱਡੀ ਨੂੰ ਮੌਕੇ ਤੇ ਭੇਜਿਆ ਗਿਆ। ਭਾਰਤੀ ਰੇਲਵੇ ਨੇ ਐਮਰਜੈਂਸੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ। ਦੱਸਦੀ ਕਿ ਟ੍ਰੇਨ ਦੇ ਨਾਲ ਜੋ ਪੱਥਰ ਟਕਰਾਉਣ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ, ਜਿਸ ਦੇ ਨਾਲ ਟ੍ਰੇਨ ਪਟਰੀ ਤੋਂ ਥੱਲੇ ਉਤਰ ਗਈ। ਲੋਕਾਂ ਦੇ ਦੱਸਣ ਮੁਤਾਬਕ ਇੱਕਦਮ ਜ਼ੋਰਦਾਰ ਆਵਾਜ਼ ਆਈ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਜੋ ਡੱਬੇ ਆ ਉਹ ਵੀ ਕੰਬਣਾ ਸ਼ੁਰੂ ਹੋ ਗਏ। ਹਾਲਾਂਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹ ਵੱਡਾ ਹਾਦਸਾ ਵਾਪਰ ਸਕਦਾ ਸੀ। ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਵੀ ਟਵਿੱਟਰ ਤੇ ਪੋਸਟ ਸਾਂਝੀ ਕੀਤੀ ਹੈ। ਉਹਨਾਂ ਲਿਖਿਆ ਕਿ ਸਾਬਰਮਤੀ ਐਕਸਪ੍ਰੈਸ ਦਾ ਇੰਜਨ ਅੱਜ ਤੜਕੇ ਦੋ ਵੱਜ ਕੇ ਪੈਂਤੀ ਮਿੰਟ ਤੇ ਕਾਨਪੁਰ ਨੇੜੇ ਪਟਰੀ ਤੇ ਰੱਖੀ ਇੱਕ ਵਸਤੂ ਨਾਲ ਟਕਰਾ ਗਿਆ ਅਤੇ ਪਟਰੀ ਤੋਂ ਉਤਰ ਗਿਆ। IB ਅਤੇ ਯੂਪੀ ਪੁਲਿਸ ਮੌਕੇ ਤੇ ਤੈਨਾਤ ਹੈ ਤੇ ਕੰਮ ਚੱਲ ਰਿਹਾ। ਉੱਥੇ ਹੀ ਯਾਤਰੀ ਜੋ ਠੀਕ ਠਾਕ ਦੱਸੇ ਜਾ ਰਹੇ ਨੇ। ਇਸ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਕੋਈ ਵੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀ। ਟ੍ਰੇਨ ਦੇ ਵੀਹ ਡੱਬੇ ਆ ਜੋ ਪਟਰੀ ਤੋਂ ਥੱਲੇ ਉਤਰ ਗਏ। ਇੱਕ ਵੱਡਾ ਹਾਦਸਾ ਹੁੰਦੇ ਹੁੰਦੇ ਬਚਾਅ ਹੋਇਆ। ਟ੍ਰੇਨ ਦੇ ਅੱਗੇ ਪੱਥਰ ਆਉਣ ਦੇ ਕਾਰਨ ਇਹ ਹਾਦਸਾ ਵਾਪਰਿਆ।
द्वारा ये बताया गया है कि बाईस जो है बोगियां जो हैं ट्रेन से वो पटरी से उतरी हैं, लेकिन गनीमत यह है कि कोई घायल नहीं हुआ है, कोई हताहत नहीं हुआ है, सब सेफ है। और इनको जो है बसों के द्वारा जो है स्टेशन दोबारा भेजा भी जा रहा है। और अभी रेलवे द्वारा अभी बताया गया है कि मेमो ट्रेन भी आ रही है, जिससे लोगों को स्टेशन दोबारा भेजा जाएगा।
सर, आप लोग लगातार राहत कार्य में लगे हैं, यहाँ दिख रहा है, तो अभी किस तरह से रिलीफ यात्रियों को जो यहाँ पर ट्रैक पे बैठे हुए हैं उनको किस तरह से रिलीफ?
देखिए, इन लोगों को सबको जो है पानी, कुछ खाने का, चाय, जो संभव हो पा रहा है वो करा जा रहा है। बाकी कोई जो है दिक्कत नहीं है। पुलिस के लोग, प्रशासन के लोग, सब रेलवे के लोग सब यहाँ पे लगे हुए हैं, सब सहायता कर रहे हैं।
सर, एक लास्ट, क्या किसी प्रकार की कोई कैजुअलिटी या इंजर्ड कोई?
नहीं, कोई नहीं, कोई कैजुअलिटी नहीं हुई है, कोई इंजर्ड नहीं हुआ है, यही अच्छी बात है। द्वारा ये बताया गया।
Dainik Savera T V ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇੱਕ ਵਾਰ ਫਿਰ ਦੇਸ਼ ਦੇ ਵਿੱਚ ਵੱਡਾ ਰੇਲ ਹਾਦਸਾ ਵਾਪਰਿਆ, ਜਿੱਥੇ ਇੱਕ ਟ੍ਰੇਨ ਪਟਰੀ ਤੋਂ ਥੱਲੇ ਉਤਰ ਗਈ। ਟ੍ਰੇਨ ਦੇ ਵੀਹ ਡੱਬੇ ਪਟਰੀ ਤੋਂ ਥੱਲੇ ਉਤਰ ਗਏ, ਜਿਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕ ਇੱਕਦਮ ਡਰ ਗਏ ਤੇ ਹਾਦਸਾ ਟ੍ਰੇਨ ਦੇ ਨਾਲ ਕਿਸੇ ਪੱਥਰ ਦੇ ਵੱਜਣ ਦੇ ਨਾਲ ਵਾਪਰਿਆ ਦੱਸਿਆ ਜਾ ਰਿਹਾ। ਦੱਸਦੀ ਕਿ ਰਾਤ ਜੋ ਢਾਈ ਵਜੇ ਦੇ ਕਰੀਬ ਦਾ ਇਹ ਹਾਦਸਾ ਦੱਸਿਆ ਜਾ ਰਿਹਾ, ਜਦੋਂ ਸਾਬਰਮਤੀ ਐਕਸਪ੍ਰੈਸ ਯਾਤਰੀ ਟ੍ਰੇਨ ਦੇ ਵੀਹ ਡੱਬੇ ਪਟਰੀ ਤੋਂ ਉਤਰ ਗਏ। ਇਹ ਹਾਦਸਾ ਕਾਨਪੁਰ ਰੇਲਵੇ ਸਟੇਸ਼ਨ ਨੇੜੇ ਵਾਪਰਿਆ, ਜਦੋਂ ਟ੍ਰੇਨ ਝਾਂਸੀ ਜਾ ਰਹੀ ਸੀ। ਵਾਰਾਣਸੀ ਤੋਂ ਅਹਿਮਦਾਬਾਦ ਜਾ ਰਹੀ ਸਾਬਰਮਤੀ ਐਕਸਪ੍ਰੈਸ ਕਰੀਬ ਢਾਈ ਵਜੇ ਕਾਨਪੁਰ ਦੇ ਭੀਮਸੇਨ ਸਟੇਸ਼ਨ ਨੇੜੇ ਪਟਰੀ ਤੋਂ ਉਤਰ ਗਈ। ਇਸ ਹਾਦਸੇ 'ਚ ਹਾਲਾਂਕਿ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ ਤੇ ਨਾ ਹੀ ਕਿਸੇ ਜ਼ਖਮੀ ਹੋਣ ਦੀ ਖਬਰ ਆਈ ਹੈ। ਡਰਾਈਵਰ ਦੇ ਅਨੁਸਾਰ ਪੱਥਰ ਨਾਲ ਇੰਜਨ ਨਾਲ ਟਕਰਾ ਗਿਆ, ਜਿਸ ਕਾਰਨ ਇੰਜਨ ਦਾ ਕੈਟਲ ਗਾਰਡ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਕਾਨਪੁਰ ਸੈਂਟਰਲ ਤੋਂ ਰੇਲਵੇ ਹਾਦਸੇ ਵਾਲੀ ਗੱਡੀ ਨੂੰ ਮੌਕੇ ਤੇ ਭੇਜਿਆ ਗਿਆ। ਭਾਰਤੀ ਰੇਲਵੇ ਨੇ ਐਮਰਜੈਂਸੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ। ਦੱਸਦੀ ਕਿ ਟ੍ਰੇਨ ਦੇ ਨਾਲ ਜੋ ਪੱਥਰ ਟਕਰਾਉਣ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ, ਜਿਸ ਦੇ ਨਾਲ ਟ੍ਰੇਨ ਪਟਰੀ ਤੋਂ ਥੱਲੇ ਉਤਰ ਗਈ। ਲੋਕਾਂ ਦੇ ਦੱਸਣ ਮੁਤਾਬਕ ਇੱਕਦਮ ਜ਼ੋਰਦਾਰ ਆਵਾਜ਼ ਆਈ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਜੋ ਡੱਬੇ ਆ ਉਹ ਵੀ ਕੰਬਣਾ ਸ਼ੁਰੂ ਹੋ ਗਏ। ਹਾਲਾਂਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹ ਵੱਡਾ ਹਾਦਸਾ ਵਾਪਰ ਸਕਦਾ ਸੀ। ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਵੀ ਟਵਿੱਟਰ ਤੇ ਪੋਸਟ ਸਾਂਝੀ ਕੀਤੀ ਹੈ। ਉਹਨਾਂ ਲਿਖਿਆ ਕਿ ਸਾਬਰਮਤੀ ਐਕਸਪ੍ਰੈਸ ਦਾ ਇੰਜਨ ਅੱਜ ਤੜਕੇ ਦੋ ਵੱਜ ਕੇ ਪੈਂਤੀ ਮਿੰਟ ਤੇ ਕਾਨਪੁਰ ਨੇੜੇ ਪਟਰੀ ਤੇ ਰੱਖੀ ਇੱਕ ਵਸਤੂ ਨਾਲ ਟਕਰਾ ਗਿਆ ਅਤੇ ਪਟਰੀ ਤੋਂ ਉਤਰ ਗਿਆ। IB ਅਤੇ ਯੂਪੀ ਪੁਲਿਸ ਮੌਕੇ ਤੇ ਤੈਨਾਤ ਹੈ ਤੇ ਕੰਮ ਚੱਲ ਰਿਹਾ। ਉੱਥੇ ਹੀ ਯਾਤਰੀ ਜੋ ਠੀਕ ਠਾਕ ਦੱਸੇ ਜਾ ਰਹੇ ਨੇ। ਇਸ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਕੋਈ ਵੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀ। ਟ੍ਰੇਨ ਦੇ ਵੀਹ ਡੱਬੇ ਆ ਜੋ ਪਟਰੀ ਤੋਂ ਥੱਲੇ ਉਤਰ ਗਏ। ਇੱਕ ਵੱਡਾ ਹਾਦਸਾ ਹੁੰਦੇ ਹੁੰਦੇ ਬਚਾਅ ਹੋਇਆ। ਟ੍ਰੇਨ ਦੇ ਅੱਗੇ ਪੱਥਰ ਆਉਣ ਦੇ ਕਾਰਨ ਇਹ ਹਾਦਸਾ ਵਾਪਰਿਆ।
द्वारा ये बताया गया है कि बाईस जो है बोगियां जो है ट्रेन से वो पटरी से उतरी हैं, लेकिन गनीमत यह है कि कोई घायल नहीं हुआ है, कोई हताहत नहीं हुआ है, सब सेफ है। और इनको जो है बसों के द्वारा जो है स्टेशन दोबारा भेजा भी जा रहा है। और अभी रेलवे द्वारा अभी बताया गया है कि मेमो ट्रेन भी आ रही है, जिससे लोगों को स्टेशन दोबारा भेजा जाएगा।
सर, आप लोग लगातार राहत कार्य में लगे हैं, यहाँ दिख रहा है, तो अभी किस तरह से रिलीफ यात्रियों को जो यहाँ पर ट्रैक पे बैठे हुए हैं उनको किस तरह से रिलीफ?
देखिए, इन लोगों को सबको जो है पानी, कुछ खाने का, चाय जो संभव हो पा रहा है वो करा जा रहा है। बाकी कोई जो है दिक्कत नहीं है। पुलिस के लोग, प्रशासन के लोग, सब रेलवे के लोग सब यहाँ पे लगे हुए हैं, सब सहायता कर रहे हैं।
सर, एक लास्ट, क्या किसी प्रकार की कोई कैजुअलिटी या इंजर्ड कोई?
नहीं, कोई नहीं, कोई कैजुअलिटी नहीं हुई है, कोई इंजर्ड नहीं हुआ है, यही अच्छी बात है। द्वारा ये बताया गया।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇੱਕ ਵਾਰ ਫਿਰ ਦੇਸ਼ ਦੇ ਵਿੱਚ ਵੱਡਾ ਰੇਲ ਹਾਦਸਾ ਵਾਪਰਿਆ, ਜਿੱਥੇ ਇੱਕ ਟ੍ਰੇਨ ਪਟਰੀ ਤੋਂ ਥੱਲੇ ਉਤਰ ਗਈ। ਟ੍ਰੇਨ ਦੇ ਵੀਹ ਡੱਬੇ ਪਟਰੀ ਤੋਂ ਥੱਲੇ ਉਤਰ ਗਏ, ਜਿਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕ ਇੱਕਦਮ ਡਰ ਗਏ ਤੇ ਹਾਦਸਾ ਟ੍ਰੇਨ ਦੇ ਨਾਲ ਕਿਸੇ ਪੱਥਰ ਦੇ ਵੱਜਣ ਦੇ ਨਾਲ ਵਾਪਰਿਆ ਦੱਸਿਆ ਜਾ ਰਿਹਾ। ਦੱਸਦੀ ਕਿ ਰਾਤ ਜੋ ਢਾਈ ਵਜੇ ਦੇ ਕਰੀਬ ਦਾ ਇਹ ਹਾਦਸਾ ਦੱਸਿਆ ਜਾ ਰਿਹਾ, ਜਦੋਂ ਸਾਬਰਮਤੀ ਐਕਸਪ੍ਰੈਸ ਯਾਤਰੀ ਟ੍ਰੇਨ ਦੇ ਵੀਹ ਡੱਬੇ ਪਟਰੀ ਤੋਂ ਉਤਰ ਗਏ। ਇਹ ਹਾਦਸਾ ਕਾਨਪੁਰ ਰੇਲਵੇ ਸਟੇਸ਼ਨ ਨੇੜੇ ਵਾਪਰਿਆ, ਜਦੋਂ ਟ੍ਰੇਨ ਝਾਂਸੀ ਜਾ ਰਹੀ ਸੀ। ਵਾਰਾਣਸੀ ਤੋਂ ਅਹਿਮਦਾਬਾਦ ਜਾ ਰਹੀ ਸਾਬਰਮਤੀ ਐਕਸਪ੍ਰੈਸ ਕਰੀਬ ਢਾਈ ਵਜੇ ਕਾਨਪੁਰ ਦੇ ਭੀਮਸੇਨ ਸਟੇਸ਼ਨ ਨੇੜੇ ਪਟਰੀ ਤੋਂ ਉਤਰ ਗਈ। ਇਸ ਹਾਦਸੇ 'ਚ ਹਾਲਾਂਕਿ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ ਤੇ ਨਾ ਹੀ ਕਿਸੇ ਜ਼ਖਮੀ ਹੋਣ ਦੀ ਖਬਰ ਆਈ ਹੈ। ਡਰਾਈਵਰ ਦੇ ਅਨੁਸਾਰ ਪੱਥਰ ਨਾਲ ਇੰਜਨ ਨਾਲ ਟਕਰਾ ਗਿਆ, ਜਿਸ ਕਾਰਨ ਇੰਜਨ ਦਾ ਕੈਟਲ ਗਾਰਡ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਕਾਨਪੁਰ ਸੈਂਟਰਲ ਤੋਂ ਰੇਲਵੇ ਹਾਦਸੇ ਵਾਲੀ ਗੱਡੀ ਨੂੰ ਮੌਕੇ ਤੇ ਭੇਜਿਆ ਗਿਆ। ਭਾਰਤੀ ਰੇਲਵੇ ਨੇ ਐਮਰਜੈਂਸੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ। ਦੱਸਦੀ ਕਿ ਟ੍ਰੇਨ ਦੇ ਨਾਲ ਜੋ ਪੱਥਰ ਟਕਰਾਉਣ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ, ਜਿਸ ਦੇ ਨਾਲ ਟ੍ਰੇਨ ਪਟਰੀ ਤੋਂ ਥੱਲੇ ਉਤਰ ਗਈ। ਲੋਕਾਂ ਦੇ ਦੱਸਣ ਮੁਤਾਬਕ ਇੱਕਦਮ ਜ਼ੋਰਦਾਰ ਆਵਾਜ਼ ਆਈ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਜੋ ਡੱਬੇ ਆ ਉਹ ਵੀ ਕੰਬਣਾ ਸ਼ੁਰੂ ਹੋ ਗਏ। ਹਾਲਾਂਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹ ਵੱਡਾ ਹਾਦਸਾ ਵਾਪਰ ਸਕਦਾ ਸੀ। ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਵੀ ਟਵਿੱਟਰ ਤੇ ਪੋਸਟ ਸਾਂਝੀ ਕੀਤੀ ਹੈ। ਉਹਨਾਂ ਲਿਖਿਆ ਕਿ ਸਾਬਰਮਤੀ ਐਕਸਪ੍ਰੈਸ ਦਾ ਇੰਜਨ ਅੱਜ ਤੜਕੇ ਦੋ ਵੱਜ ਕੇ ਪੈਂਤੀ ਮਿੰਟ ਤੇ ਕਾਨਪੁਰ ਨੇੜੇ ਪਟਰੀ ਤੇ ਰੱਖੀ ਇੱਕ